ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ। ਮਿੱਤਰੋ ਜਾ ਰਹੇ ਅੱਜ ਆਪਾਂ ਟਰਾਲੀ ਲਿਆਉਣੇ ਭਰ ਕੇ ਇੱਕ ਮਿੱਟੀ ਦੀ, ਉਹ ਬਰਾਂਡੇ ਚ ਆਉਂਦੇ ਜਿਹੜੇ ਉੱਤੇ ਪਾਵਾਂਗੇ, ਉਹ ਦਿਖਾਵਾਂਗੇ ਤੁਹਾਨੂੰ ਅੱਜ ਫੰਟੈਸਟਿਕ ਵਲੌਗ ਬਣਾ ਦਾਂਗੇ। ਬਾਕੀ ਸਪਰੇਅ ਵੀ ਕਰਨੀ ਹੈਗੀ, ਉਹ ਵੀ ਦਿਖਾਵਾਂਗੇ ਤੁਹਾਨੂੰ, ਝੋਲੀ ਆਪਣੀ ਨਵੀਂ ਚਲਾਵਾਂਗੇ। ਚੱਲਦੇ ਆਪਾਂ ਬਿੰਦੀ ਕੇ ਘਰੇ ਚੱਲਦੇ ਹਾਂ, ਉੱਥੇ ਪਾਉਣੇ ਟਰਾਲੀ ਟਰੂਲੀ, ਬੰਦੇ ਆਉਣਗੇ ਉੱਥੇ ਤਿਆਰੀ ਵਾਰੀ ਕਰਾਂਗੇ, ਮਿਲਦੇ ਆ ਉੱਥੇ ਜਾ ਕੇ। ਉੱਪਰੋਂ ਚੱਲ ਪਏ ਮੁੰਡੇ, ਤਿਆਰ ਵਾਰ ਹੋਏ ਫਿਰਦੇ ਨੇ, ਕਹਿੰਦੇ ਲਿਆਉਣੇ ਆ ਟਰਾਲੀ ਟਰੂਲੀ ਭਰ ਕੇ ਟਰਾਲੀ ਬਾਹਰ ਮਾਰਦਾ ਰੋਗਾ ਤੂੰ ਹੈ ਓਏ,
ਢਿੱਡ ਇਕੱਠਾ ਕਰਕੇ ਲਿਆਊ ਅੱਜ ਜਾਂ ਦੇਖ ਲੈ ਕਿਹੜਾ ਓਏ।
ਢਿੱਡ ਨਹੀਂ ਇਕੱਠਾ ਹੁੰਦਾ। ਇਹ ਕਿਹੜਾ ਦਬਦਾ ਝੋਟਾ ਯਾਰ, ਬਾਕੀ ਜਾ ਕੇ ਪਤਾ ਲੱਗੂ ਦਬ ਜੂਗਾ ਯਾਰ।
ਦਾ ਦਾ ਕੋਈ ਦੇਖਦੇ ਆ ਵੀਰੇ।
ਮੌਕਾ ਦੇਖਿਆ ਦਬ ਜੂਗਾ ਦਵੇ, ਐਵੇਂ ਮਾਣ ਕਰਿਆ ਮਾੜਾ ਹੁੰਦਾ ਗੱਲ ਦਾ। ਮਿਲਦੇ ਆ, ਪਹੁੰਚ ਗਏ ਟੋਚਨਾਂ ਨਾਲ ਨਿਕਲਦੇ ਆ ਟਰੈਕਟਰ, ਉਹ ਕਹਿੰਦੇ ਉਹ ਪਾਣੀ ਚੋਂ ਭਰਾਵਾਂਗੇ ਆਪਾਂ, ਫੇਰ ਦੇਖਿਓ ਕੱਢਦੇ ਅੱਗ, ਦਿਖਾਉਣੇ ਆ ਤੁਹਾਨੂੰ।
ਤੂੰ ਮਾੜੀ ਮਸ਼ੀਨ ਆ ਜਾ ਤੇਰੇ ਭੈਣ ਲੈ ਰਾਂ। ਉਹ ਬੈਠਾ ਕੰਮ ਤੋਂ ਟਲਦਾ ਬੈਠਾ, ਇਹ ਮਸ਼ੀਨ ਪਵਾ ਦੇ। ਲੋ ਵੀ ਮੁੰਡਿਓ, ਚਲਾਤਾ ਕੰਮ। ਫੁੱਲ ਭਰਾ ਲਈ ਬਿੱਲੇ ਓਏ, ਫੁੱਲ ਭਰਾ ਲਈ। ਗੜੱਦੀ ਆਓ ਬਾਬੇ, ਜੇ ਕਿਸੇ ਨੇ ਪੀਲੀ ਮਿੱਟੀ ਲੈਣੀ ਹੈਗੀ ਛੱਤ ਛੱਤ ਤੇ ਪਾਉਣ ਨੂੰ, ਸੱਤ ਸੌ ਰੁਪਇਆ ਭਰਾਈ ਲੈਂਦਾ ਬਾਬਾ। ਇਹ ਤੋਂ ਲੈ ਕੇ ਜਾਓ ਪੀਲੀ ਪੀਲੀ ਮਿੱਟੀ। ਕਾਲੀ ਮਿੱਟੀ ਲਈ ਜਾਣੀ ਇੱਧਰ ਹੈ। ਖਬੋ ਦੇ ਮਾੜਾ ਜਿਹਾ, ਮਹਿਸੂਸ ਤਾਂ ਫੇਰ ਹੋਊ ਜਦੋਂ ਕਈਆਂ ਚੱਕਣੀਆਂ ਪੈ ਗਈਆਂ। ਚੱਲਦਾ ਪੰਤਾਲਾ।
ਲਾ ਰਿਹਾ ਚੋਬਰ ਟਰਾਲੀ ਬੈਕ। ਖੜਾ ਜਿਹਾ ਹੋਵੇ ਉਦੋਂ ਬਣਾਈਏ ਨਾ। ਮਾਮਲਾ ਗੰਭੀਰ ਹੋ ਗਿਆ ਲੱਗਦਾ, ਧੂਆਂ ਧਾਰ ਹੋ ਗਿਆ ਫੋੜ, ਧੂਆਂ ਧਾਰ। ਸਿੰਗਲ ਕਲੱਚ ਆ ਬਾਬੇ ਟਰੈਕਟਰ ਇਹ, ਦੇਖੋ ਫੇਰ ਵੀ ਬਾਬਾ ਕੰਮ ਕਰ ਰਿਹਾ ਪੂਰਾ ਹੈ ਨਾ। ਸਿੰਗਲ ਕਲੱਚ ਟਰੈਕਟਰ ਇਹ
ਆ ਡੈਕ ਤਾਂ ਹੀ ਲੱਗਿਆ ਦੇਖੀ
ਨਾ। ਮੂਹਰੋਂ ਭਰਾ ਲੈਣਾ ਤਾਂ ਤਾਂ ਬੈਕ ਨਹੀਂ ਲਾਉਂਦਾ ਹੈਗਾ ਪਹਿਲਾਂ, ਮੂਹਰੋਂ ਭਰਾ ਲਾ ਪਹਿਲਾਂ।
ਹੈ
ਦਲ ਦਲ ਹੋ ਰਹੀ ਹੈ ਨਾ ਓਏ।
ਗਿੱਲਾ ਹੈਗਾ।
ਲੈ ਜਾ ਲੈ ਜਾ। ਹਾਂ ਬੱਬੀ, ਉਹ ਲੁਧਿਆਣੇ ਗਿਆ। ਜਾਣ ਦੇ ਚੋਬਰਾ ਮਾੜਾ ਰੇਸ ਕਰ ਲੈ ਰੇਸ। ਜਾਣ ਦੇ ਜਾਣ ਦੇ, ਐ ਨਹੀਂ ਤੁਰਦਾ ਐ। ਓਏ ਇਹੋ ਜਿਹੇ ਸ਼ਰਾਰਤੀ ਅਨਸਰਾਂ ਕਰਕੇ ਸੰਦ ਟੁੱਟਦਾ ਬਾਬੇ। ਉਹ ਸ਼ਰਾਰਤੀ ਅਨਸਰ ਨੇ ਇਹ, ਸ਼ਰਾਰਤੀ ਅਨਸਰ ਛੋਟਾ ਗੇਅਰ ਨਹੀਂ ਲਾਉਂਦੇ ਇਹ, ਜਾਣ ਕੇ ਤੰਗ ਕਰਦੇ ਨੇ ਵਿਚਾਰੇ ਟਰੈਕਟਰ ਨੂੰ, ਢਿੱਡ ਔਖਾ ਇਕੱਠਾ ਕਰ ਦਿੰਦੇ ਨੇ। ਉਹ ਰੋਕ ਲੈ, ਉਹ ਦੇ ਓਏ ਬੇ ਨਾ ਬੇਸ ਜੀ ਡਹੀ ਕੋਲੇ ਆ ਜਾਂਦੀ ਆ। ਲਵੇ ਲਾ ਲਵੇ, ਖਤਰੇ ਵਾਲਾ ਕੰਮ ਆ ਭਾ ਇੱਥੇ ਦਾ। ਆਉਣ ਦੋ ਜੀ। ਕੀ ਹੋ ਗਿਆ? ਘੁੰਮ ਗਿਆ ਜੀ ਬਾਬਾ। ਆਉਣ ਦੇ ਆਉਣ ਦੇ। ਬਾਬਾ ਕਹਿੰਦਾ ਇੱਧਰ ਨੂੰ ਘੁੰਮ ਗਿਆ ਜੀ ਟਰੈਕਟਰ ਓਏ।
ਮੂਰੇ ਪਵਾ ਲਾ ਓਏ। ਓਏ ਆਉਣ ਦੇ, ਆਉਣ ਦੇ, ਛੋਟਾ ਗੇਰ ਲਾ, ਛੋਟਾ ਗੇਰ ਲਾ ਲਾ। ਰੋਕ ਲੈ, ਰੋਕ ਲੈ ਓਏ। ਹੋਰ ਆਉਣ ਦੇ, ਪਰੂ ਪਵਾ ਲਾ, ਗਾਹਾਂ ਕਰ ਲਾ, ਗਾਹਾਂ ਕਰ ਲਾ, ਗਾਹਾਂ ਮਾਂਗਰ ਪਵਾ ਲਾ। ਆ ਕਿੱਥੇ ਸੱਟ ਲਿਆ? ਮਾਂਗਰੋਂ ਖਾਲੀ ਪਈ ਆ ਓਏ। ਆ ਕਿੱਥੇ ਸਿੱਟ ਲਿਆ?
ਆਪਦੇ ਹਿਸਾਬ ਨਾਲ ਹੀ ਆਉਣਾ ਕਿਹੜਾ।
ਟਰੈਕਟਰ ਜਾਂ ਮੂਲੀ ਮੂੰਹ ਘੁੰਮ ਜਾਂਦਾ ਕਿਤੇ, ਉਧਰ ਘੁੰਮ ਜਾਂਦਾ।
ਬਹੁਤ ਆ ਬਾਬਾ ਓਏ।
ਹੋਰ ਭਰੂਗਾ ਵਾਲੇ ਖੜ ਜਾ, ਮਾਂਗਰ ਮਾਂਗਰ ਪਾਊਗਾ। ਹਵਾ ਲੈ ਗਿਆ। ਐਂ ਕਦੋਂ ਕਰਦਾ ਇਹ? ਬੈਠੀ ਜਾਂਦੀ ਐ ਓਏ। ਡਰਾਈਵ ਪਹਿਲੇ ਹਾਈ ਚ ਤੇ ਪਹਿਲੇ ਬੈਕ ਚ ਚਾਲ ਬਣਾ ਲਾ ਕੇਰਾਂ। ਟੋਜਨ ਨਾ ਖੀਦਾ ਹੀ ਜਾਊਗਾ,
ਪੂਰੀ ਤੋੜਨਾ।
ਜਾਊਗਾ ਯਾਰ। ਲਿਆ ਕਮਾਲ ਹੈ ਓਏ। ਰੇਸ ਰੱਖ, ਬ੍ਰੇਕ ਨਾ ਦੱਬ, ਬ੍ਰੇਕ ਨਾ ਦੱਬ, ਆਪੇ ਸਿੱਧਾ ਹੋਊ ਇਹ। ਚਾਲ ਬਣ ਗਿਆ, ਮਾਰੀ ਬੈਕ ਧੱਕਦੀ। ਡਰ ਗਿਆ ਵਿਚਾਰਾ।
ਦੇਖੀ ਆਇਆ ਕਿਹੜਾ ਕਿਹੜਾ ਸੱਪ ਵਾਂਗੂ ਆਇਆ।
ਉਹ ਚਾਲ ਬਣਾ ਇਹਦੀ ਬਿੱਲਿਆ।
ਇੱਕ ਆਸ਼ਾ ਮਿੱਤਰੋ ਗੁੜ ਗਿਆ, ਫੁੱਲ ਭਰਾ ਲਈ ਇਹਨੇ ਟਰਾਲੀ। ਕਿਉਂ ਓਏ, ਕਿਵੇਂ ਆ? ਫੁੱਲ ਭਰਾ ਲੈ ਇਹਨੂੰ ਹੈਗਾ। ਮੈਂ ਉਹੀ ਤਾਂ ਨਹੀਂ ਜ਼ੋਰ ਲਵਾਉਣਾ ਯਾਰ, ਟੁੱਟ ਜੂ ਕੁਛ, ਕੀ ਫਾਇਦਾ ਨਾ। ਬਲੌਗ ਦੇਖਦਾ ਨਾ ਆਪਣੇ? ਬਸ ਤੇਰੀ ਅੱਜ ਆ ਜੂ ਅੱਜ ਵਿਚਾਰ ਵੀਡੀਓ ਆਜੂ ਅੱਜ, ਦੇਖੀ ਹਨਾ ਸਿਕੰਦਰ? ਮੈਂ ਬਲੌਗ ਦੇਖਦਾ ਨਾ, ਕਹਿੰਦਾ ਹਾਂ। ਮੈਂ ਅੱਜ ਤੇਰੀ ਵੀਡੀਓ ਆਜੂ ਵਿੱਚ ਇਹਦੇ, ਤਾਂ ਹੀ ਨਿਕਲਦਾ ਬਾਈ, ਬਾਲਾ ਕੁਛ ਹੋਇਆ ਪਿਆ ਦੇਖ।
ਅੱਜ ਦਲ ਦਲ ਬਣੀ ਪਈ ਆ, ਤਾਂ ਨਿਕਲਦਾ ਨਹੀਂ।
ਹੋਰ ਗੁੜ ਗਿਆ।
ਪਾ ਉਹਦੇ ਕਿੱਥੇ ਪੈਂਦਾ ਟੋਚਨ? ਕਿੱਲੀ ਟੋਚਨ ਪੈਣ ਜਾ ਰਿਹਾ। ਘਬਰਾ ਗਿਆ ਸੀ ਚੋਬਰ ਸਾਡਾ।
ਉਹ ਪੈਂਦੀ ਨਹੀਂ ਕਿੱਲੀ ਦਾ ਹੈ।
ਉਹ ਪਤਲੀ ਨਵੀਂ ਹੈਗੀ ਦੇਗੀ ਆ ਯਾਰ। ਓਏ ਆ ਪਾ ਦੇ,
ਉਹ ਇੱਕ ਛੋਟੀ ਜਿਹੀ ਪਈ ਹੈ,
ਆਊਗੀ ਇਹ ਦੇਖ। ਆ ਲੰਮੀ ਪਾ ਦੇ, ਇਹ ਵਿੰਗੀ ਕਰਕੇ ਲੈ ਜਾ, ਮੈਂ ਹੁਣ ਮੁੜਦੀ ਵੀ ਨਹੀਂ।
ਪਿੰਕੀ ਹੋ ਜੂ ਭਾਈ ਮੁੜਨੀ ਨਹੀਂ। ਬਾਬਾ ਕਿੱਲੀ ਹੈਗੀ ਆ। ਉਹ ਚੱਲ ਜੂ, ਠੀਕ ਹੈ। ਉਹ ਇਹ ਮੋੜਨੀ ਹੈਗੀ, ਫਿਰ ਮੁੜਨੀ ਨਹੀਂ, ਪਿੰਕੀ ਹੋ ਜੂ। ਕਿੱਲੀ ਤਾਂ ਨਹੀਂ ਹੈਗੀ ਹੋਰ? ਕਿੱਲੀ ਪੈ ਜੂ ਮੋਟੀ ਤੇ ਪੈ ਪਤਲੀ ਵਾਲੀ ਹੈ।
ਕਿੰਨੀਆਂ ਮੋਟੀਆਂ ਨੇ
ਜਿਹੜਾ ਹੈ ਸੀ ਲਿਆਏ ਸੀ
ਉਹ ਉਹ ਕਿੱਲੀ ਕਿੱਥੇ ਹੈਗੀ? ਉਹ ਕਿੱਧਰ ਹੈ? ਉਹ ਤਾਂ ਮੋਟੀ ਐ।
ਉਹ ਕਿੱਲੀ ਹੋਰ ਨਹੀਂ ਹੈਗੀ ਤੇ ਕੋਲ ਦੇਖੀ।
ਇਹ ਮੋਟੀਆਂ ਨੇ ਕਿੱਲੀਆਂ ਮੇਰੇ ਕੋਲ ਤਾਂ ਸਾਰੀਆਂ।
ਬਸ ਫੇਰ ਇਹੀ ਪਾਉਣੀ ਪਊ। ਪਰ ਚਾਹੇ ਤਾਂ ਸੌ ਦੀ ਕਿੱਲੀ ਖਰਾਬ ਕਰ ਲੈ ਬਿੱਲੇ, ਚਾਹੇ ਸੌ ਦਾ ਤੇਲ ਮਚਾ ਲੈ ਇੱਥੇ। ਓਏ ਇਹ ਤਾਂ ਇੱਕੋ ਹੀ ਵਾਧੂ ਆ।
ਆਹੀ ਪਾ ਦੇ, ਠੀਕ ਹੈ।
ਹਾਹੀ ਪਾ ਦੇ, ਉਰਾਂ ਵਾਲੇ ਪਾਸੇ ਹੀ ਰਹੂ ਸੰਗਲ ਤਾਂ, ਇਹ ਕਿਹੜਾ ਪਰਾਂ ਜਾਊ ਟੋਚਨਾ। ਬਸ
ਬਾਹਰ ਨਿਕਲਣਾ ਜਾਵੇ ਬੰਦਾ ਯਾਰ।
ਨਿਕਲਦਾ ਨਹੀਂ ਹੈਗਾ, ਸਿੱਧਾ ਹੋ ਕੇ ਤਾਂ ਭਾਵੇਂ ਨਿਕਲਦੇ, ਹੁਣ ਤਾਂ ਹੀ ਨਿਕਲਦਾ ਏ। ਤਾੜ ਲਿਆ ਬਿੱਲੇ ਨੇ। ਖਿੱਚ ਲਈ ਖਿੱਚ ਲਈ ਖਿੱਚ ਲਈ ਖਿੱਚ ਲਈ ਖਿੱਚ ਲਈ ਖਿੱਚ ਲਈ ਚੋਬਰੋ।
ਕੱਢੀ ਕਿੱਲੀ ਓਏ,
ਆਈ ਹੋ ਜੂਗਾ।
ਕਿੱਲੀ ਕੱਢ ਕੇ ਇੱਧਰ ਪਾ ਦੇ। ਜੋਬਰੋ ਟੋਚਨ ਦੁਬਾਰੇ ਫੇਰ ਪਾਉਣੇ। ਓਏ ਆ ਉਰਲੀ ਕਿੱਲੀ ਚੈੱਕ ਕਰ ਲਾ, ਠੀਕ ਹੈ? ਠੀਕ ਹੈਗੀ, ਫਿੱਟ ਹੈ।
ਓਏ ਬ੍ਰੇਕ ਨਾ ਦਾ।
ਓ ਮੇਰਾ ਚੜ ਗਿਆ ਸੀ ਦਮ, ਹੁਣ ਬੰਦਾ ਬਦਲਦਾ। ਹੁਣ ਦੇਖਦੇ ਆ।
ਦੂਜਾ ਤੋਂ ਲਵਾ ਜੇ ਪਹਿਲਾਂ
ਲਿਆ ਬਾਬਾ ਉਹਰਾ ਟੇਡਾ ਪਾਈ ਆਉਣਾ, ਟੇਡਾ ਪਾਵਾਂ ਉਹਨਾਂ ਦਾ। ਬਾਬੇ ਨੂੰ ਕਹਿੰਦਾ ਮੈਂ ਟੇਡਾ ਪਾਵਾਂਗਾ।
ਆ ਬ੍ਰੇਕ ਨਹੀਂ ਦੱਬਣੀ।
ਚੱਲ ਕੋਈ ਨਹੀਂ। ਹਾਂ, ਬਣਿਆ ਨੀ ਕੰਮ ਯਾਰ।
ਟੋਲੀ ਕੱਢ ਦੇ ਮਾੜਾ ਜਿਹਾ, ਊਂ ਦੇਖ ਲੈਣਾ ਚਾਲ ਕੀ ਆ।
ਚਾਲ ਤੇਰੀ ਊਣਾ ਕਰਦੇ।
ਜਿਹੜਾ ਭੈਣ ਚੋਦ
ਖੜ ਜਾ, ਕੱਢਦਾ, ਖੜ ਜਾ ਇੱਕ ਮਿੰਟ, ਇੱਕ ਮਿੰਟ। ਓਏ ਉਹ ਪੇ- ਪੇਟੀ ਤੋੜੇਗਾ ਭੈਣ ਚੋਦਾ, ਪੇਟੀ ਟੁੱਟੂਗੀ। ਓਏ ਦੇਖੋ ਜ਼ੋਰ ਲਵਾ ਰਿਹਾ ਤਾਂ ਜੋਬਰ ਪੂਰਾ। ਓਏ ਸੱਪ ਵਾਂਗੂ ਮੇਲਣ ਲਾ ਰਿਹਾ। ਬੈਕ ਪਾ ਲੈਨੇ ਆ। ਲੋ ਜੀ ਚੋਬਰ ਬੰਦਾ ਅੰਟਾ ਕੱਢੋ ਉਸ ਮਾਰ ਕੇ, ਜਾਣ ਕੇ ਖਬੋਤਾ ਤੈਂ।
ਹਾਂ ਮੈਂ ਕਹੋ ਸਭ
ਕੱਢ ਲਾ ਜ਼ੋਰ ਹੁਣ। ਹਜੇ ਤਾਂ ਤੇਰਾ ਜ਼ੋਰ ਜਾ ਕੇ ਬੱਠਾ ਨਾਲ ਲਾਉਣ।
ਉੱਥੇ ਵੀ ਟੱਕੀ ਭਰਾਂਗੇ ਆਪਾਂ।
ਓ ਰੋਕ ਲੈ ਬਸ, ਰੋ ਕੰਮ ਗਿਆ ਆੜਾ। ਟਰਾਲੀ ਫਸ ਗਈ, ਕੱਢੀ ਹਾਰ ਕੇ ਹੁਣ ਅਸੀਂ ਨੇ ਬਹੁਤ ਮੱਥਾ ਮਾਰ ਕੇ ਉਹ ਖੜੀ ਮਸਾਂ ਕੱਢੀ ਆ ਟਰਾਲੀ ਵੀ। ਟਰੈਕਟਰ ਖੜਾ ਹੋਇਆ ਕਰੇ ਵੀ ਟਰਾਵਲ ਤੇ ਡਿੱਗ ਗਈ ਸੀ। ਹੁਣ ਦੇਖਦੇ ਆ ਦੁਬਾਰੇ ਟਰਾਲੀ ਪਾਵਾਂਗੇ ਥੋੜੀ ਸਾਫ਼ ਸੁਥਰੀ ਕਰਕੇ ਫਿਰ ਖਿੱਚਾਂਗੇ। ਕੀ ਹੈ ਡੈਕਣ ਨੂੰ ਤੋੜਿਆ ਹੁੰਦਾ ਆਪਾਂ ਨੇ,
ਹੁਣ ਤਾਂ ਤੋੜਿਆ ਜਾਂਦਾ ਮਾੜਾ ਡੈਕ ਹੁੰਦਾ ਸੀ ਭੈਣ ਚੋਦ।
ਬਚਤ ਰਹੀ ਆ।
ਹੁਣ ਤਾਂ ਉਹ ਬੈਠ ਤੇ ਧਰਿਆ ਪਿਆ ਹੁੰਦਾ ਸੀ ਪਹਿਲੇ। ਆ ਕੀ ਹੋ ਗਿਆ ਪਾਪਾ, ਆ ਕੀ ਹੋ ਗਿਆ, ਉਹ ਕਰਦਾ ਹੁੰਦਾ ਮੈਨੂੰ ਤੂੰ।
ਚੱਲ ਦੇਖਦੇ ਆ ਫਿਰ ਦੁਬਾਰੇ ਜੋ ਕੇ ਟੇਡਾ ਪਾ ਲਾਂਗੇ ਯਾਰ ਦੁਬਾਰੇ। ਤੂੰ ਭੈੜੇ ਹੋ ਗਈ, ਭੈੜੀ ਹੋ ਗਈ।
ਕਿਹੜੀ ਥਾਵੇਂ ਥਾਵੇਂ ਕਿਹੜੀ ਕਿਤੇ ਮਿਲਦੇ ਹੁੰਦੇ ਨੇ, ਰੋਜ਼ ਕਿੱਥੇ ਧਰੇ ਪਏ ਨੇ।
ਸਹੀ ਗੱਲ ਹੈ। ਇਹਦਾ ਗੱਲ ਇਹ ਕਿਹਦੇ ਕਿਹਦੀ ਟੱਕਰ ਦਾ ਇਹ ਬੰਦਾ ਨਾ ਜਿਹੜਾ ਤਾਂ ਲਾ ਕੇ ਜੀ ਸਾਡੇ ਲਈ ਘੰਟਾ ਕਦੇ।
ਮੋਬਾਈਲ ਤਾਂ ਫਿਰ ਜ਼ਰੂਰੀ ਆ। ਦੇਖੋ ਬਈ ਐ ਟਰਾਲੀ ਲਾਉਣੀ ਫਸ ਰਿਹਾ ਹੈਗਾ, ਬਹੁਤ ਬੈਠਾ ਤੇ ਮਗਰਿਆੜ ਦੇ
ਕਿਰਾਇਆ ਨਹੀਂ ਫਲ ਲੱਗਦਾ ਇੱਥੇ।
ਕੁਛ ਤਾਂ ਐ ਫਸਾ ਲਾ ਬਾਈ ਓਏ, ਐ ਟੇਢੀ ਖਿੱਚ ਲੈ।
ਇਹ ਬਿੱਲੇ ਦੇ ਕਰੇ ਹੋਏ ਕੰਮ ਨੇ ਇਹ ਮਿੱਤਰੋ।
ਉਹ ਤਾਂ ਕਰ, ਉਹ ਤੋਂ ਥੱਲੇ ਕਰਾ ਦੇ ਫਿਰ।
ਮੇਰੇ ਨਹੀਂ ਕਰੇ ਹੈ। ਨਾ ਨਾ ਐਂ ਖਿੱਚ ਲੂ, ਤੁਸਕ ਤਾਂ ਲਹੂਗੀ ਤਾਂ ਤੋਂ ਫਿਰ।
ਐ ਲੈ ਜਾ ਉਧਰੋਂ ਐ।
ਐ ਲਾ ਲਾ ਬਾਈ ਓਏ, ਦੇਖੀ ਟੇਡਾ ਜਾ ਇੱਧਰ ਨੂੰ ਲੈ ਜਾ।
ਖਿੱਚਣਾ ਖਿੱਚਣਾ ਖਿੱਚਣਾ, ਬਾਲੀ ਵੀ ਨਾ ਚੱਕ।
ਦੇਖਦਾ ਓ ਬਾਲੀ ਤਾਂ ਨਾ ਚੱਕ ਖਿੱਚ।
ਬਾਹਰ ਟਰੱਕ ਮੂਹਰੋਂ ਖੜਾ ਹੋ ਜੂ।
ਉਹ ਥੱਲੇ ਘੜੀਸ ਲਾ, ਥੱਲੇ ਧਰ ਕੇ ਘੜੀਸ ਲੈਣਾ ਯਾਰ। ਹਿੱਲ ਗਈ ਹਿੱਲ ਗਈ ਹਿੱਲ ਗਈ, ਚੱਲ ਚੱਲ ਹਿੱਲ ਗਈ ਯਾਰ। ਉਹ ਬਸ ਬਸ ਬਹੁਤ ਮੇਰਾ।
ਉਹ ਤੈਨੂੰ ਤਾਂ ਵੀ ਟੈਕੀ ਨਾ ਦਈਏ।
ਉਹ ਕਾਲੂ ਦਾ ਨਾ ਤਰੋ ਬਾਬੇ ਦੀ ਕਿਰਪਾ ਨਾਲ ਆਪਾਂ ਚੱਲ ਪਏ ਹੁਣ। ਮਸਾ ਫਰਕ ਲੈ ਬਾਈ ਟਰਾਲੀ ਦੇਖੋ ਬਹੁਤ ਪਦੀਨ ਗਈ ਹੋਈ। ਛੇ ਸੌ ਸੱਤ ਸੌ ਦਾ ਭਰਾਈ ਦਾ ਲੈ ਗਿਆ, ਸੱਤ ਸੌ ਦਾ ਤੇਲ ਫੂਕਤਾ, ਚੌਦਾਂ ਸੌ ਸੌ ਦਾ ਅਸੀਂ ਰਾਜ ਨਹੀਂ ਛੱਡਦੇ, ਸਾਨੂੰ ਤਾਂ ਪੰਦਰਾਂ ਸੌ ਚ ਪੈ ਗਿਆ ਇੱਕ ਗੇੜਾ।
ਸੱਤ ਸੌ ਲੈ ਗਿਆ।
ਜਿਹੜਾ ਫੰਕਸ਼ਨ ਕਰਿਆ ਉਹ
ਜਿਹੜਾ ਤੰਗ ਹੋਏ ਉਹ
ਜਿਹੜਾ ਇਹਦਾ ਕੋਈ ਟੁੱਟੇ ਭੱਜਿਆ ਉਹ ਵੱਖ ਰਹਿ ਗਿਆ।
ਹੋਰ
ਖੜਾ ਵਾਲਾ ਹੁੰਦਾ ਯਾਰ ਝੋਟਾ, ਪਤਾ ਨਹੀਂ ਕੀ ਗੱਲ ਹੈ।
ਇਹ ਤਾਂ ਹੁਣ ਵੀ ਮਾੜੇ ਨਾਲ ਹੀ ਹੋ ਗਿਆ, ਉੱਤੇ ਰੋਜ਼ ਨਹੀਂ ਆਉਂਦੀ।
ਤੜ ਵਾਲੀ ਆ, ਤੜ ਵਾਲੀ ਆ, ਖੜਾ ਵੀ ਫੇਰ ਹੀ ਹੋਊ ਜੇ ਤੜ ਹੋਊਗੀ। ਸਮਝਿਆ ਕਰ ਤੂੰ ਯਾਰ, ਹੈਂ ਤੜਾ ਤਾਂ ਹੀ ਖੜਾ ਹੁੰਦਾ ਹਨਾ ਸਿਕੰਦਰ?
ਜਦੋਂ ਇਹ ਐ ਮਾੜੇ ਨਾਲ ਹੋ ਗਿਆ, ਮੈਂ ਸੋਚਿਆ ਮੈਂ ਭੈਣ ਚੋਦਾ ਰਾਤ ਹੀ ਹੁੰਦੀ ਜੇ ਉਖਲੀ ਚ ਟਾਇਰ ਵੜ ਗਿਆ ਟਰਾਲੀ ਦਾ ਕਿਤੇ ਤਾਂ ਹੀ ਨਾ ਇਹ ਦੁਬਾਰੇ।
ਹੈਂ ਤੜ ਵਾਲੀ ਆ ਬਈ, ਇੰਜਣ 'ਚ ਤੜੀ ਵਾਲੀ ਆ, ਖੜਾ ਵੀ ਤਾਂ ਹੀ ਹੋਊਗਾ, ਸਮਝਿਆ ਕਰ ਤੂੰ ਨਾ। ਚਲੋ ਮਿੱਤਰੋ ਘਰੇ ਆ ਕੇ ਮਿਲਦੇ ਆ। ਲਓ ਜੀ ਮਿੱਤਰੋ ਮਿੱਟੀ ਆਪਾਂ ਭਰਾ ਲਏ, ਹੁਣ ਲਫਾਫਾ ਲੈ ਕੇ ਚੱਲਦੇ ਆਂਗੇ, ਫਿਰ ਬੰਦੇ ਆਉਣਗੇ। ਫੌਜੀ ਲੈ ਪਹੁੰਚਿਆ ਦੇਖੋ, ਫੌਜੀ ਸਾਹਿਬ ਤੋਂ ਲੈਣੇ ਲਫਾਫਾ।
ਕਿੰਨੇ ਕਿੰਨਾ ਕਹਿੰਦੇ? ਅਠੱਤੀ
ਅਠੱਤੀ ਫੁੱਟ ਲੰਬਾਈ, ਪੰਦਰਾਂ ਫੁੱਟ ਦਾ ਚੌੜਾ ਨਾ,
ਪੰਦਰਾਂ ਫੁੱਟ ਦਾ ਚੌੜਾ ਹੈਗਾ ਹੀ ਹੈ।
ਬਸ ਫਿਰ ਤਿੰਨ ਚਾਰ ਫੁੱਟ ਵੱਧ ਲੈ ਲੈ, ਉਹਦਾ ਹੈਗਾ ਤਾਂ ਪੈਂਤੀ ਫੁੱਟ ਆ।
ਬਸ ਠੀਕ ਹੈ।
ਤੇ ਕਟਾ ਲਈਏ ਮਿੱਤਰੋ ਲਫਾਫਾ, ਫੇਰ ਤੁਹਾਨੂੰ ਉੱਥੇ ਘਰੇ ਜਾ ਕੇ ਮਿਲਦੇ ਆਂਗੇ ਹੁਣ ਆਪਾਂ। ਇਹ ਦੇਖੋ ਐ ਬੰਦੇ ਨੂੰ ਤਜਰਬਾ ਫੌਜੀ ਨੂੰ, ਐਂ ਗਿਣ ਕੇ ਤਾਂ ਐਂ ਐਂ ਦੱਸ ਦੂਗਾ ਵੀ ਇੰਨੇ ਹੋ ਗਿਆ। ਐਂ ਨੀ ਹੈਗਾ ਵੀ ਵਿੱਚ ਬੰਦੇ ਨੇ ਨਾ ਪੀਤਾ ਚੱਕੀ ਫਿਰਦੇ ਰਹਿੰਦੇ ਨੇਗੇ, ਐ ਸੜਕ ਦੇ ਹੰਡਿਆ ਲਿਆ।
ਛੱਤੀ ਦੇ ਨਾ।
ਛੱਤੀ ਦੇ ਦੋ ਜੀ, ਨਾ ਨਾ ਵੱਧ ਦਿਓ ਹੋਰ। ਬਰੋ ਬੰਦੇ ਪਹੁੰਚ ਚੁੱਕੇ ਨੇਗੇ, ਚਲਾਉਣੇ ਆ ਕੰਮ ਹੁਣ। ਲਫਾਫਾ ਆਪਣੇ ਕੱਟ ਲਿਆ, ਸੀੜੀ ਵਾਲਾ ਪਹੁੰਚ ਚੁੱਕਿਆ ਬੰਦਾ। ਦੇਖੋ ਥੱਲੇ ਦਿਖਾਉਣੇ ਤੁਹਾਨੂੰ ਬੰਦੇ ਕਿੰਨੇ ਖੜੇ ਨੇ, ਉਹ ਬੈਠੇ ਨੇ ਕੁਰਸੀ ਕੁਰਸੀਆਂ ਡਾਹੀ।
ਤੰਬੂ ਲਾ ਲਓ ਮੜਾ ਨਾਲੇ ਛਾਂ ਹੋ ਜੂਗੀ।
ਟਰਾਲੀ ਫੇਰ ਗੁੜ ਗਈ। ਆ ਜਾਓ ਨਾ ਯਾਰ ਤਾਂ ਇੱਕ ਜਣਾ
ਜ਼ਖਮ ਹੁੰਦਾ ਹੀ ਰਹਿਣਾ ਹੋਵੇ
ਫੇਰ
ਉਰੇ ਆ ਗਈ।
ਇੱਥੇ ਆ ਕੇ ਫੇਰ ਗੁੜ ਗਈ, ਘਰੇ ਆ ਕੇ ਫੇਰ ਗੁੜੋਤੀ ਬਈ। ਹੁਣ ਦੇਖਦੇ ਆ ਜੱਟ ਦੁਬਾਰੇ ਤੇ ਨਾਲ ਖਾਲੀ ਕਰਾਂਗੇ ਬਾਲਟੀਆਂ ਨਾਲ। ਚਲੋ ਮਿੱਤਰੋ ਕਰ ਲਈਏ ਇਹਨੂੰ ਸੈੱਟ ਜੀ, ਫਿਰ ਦਿਖਾਉਣੇ ਆ। ਲਓ ਵੀ ਜੋ ਬਰੋ, ਲੈ ਬਈ
ਬੱਠਲ ਭਰ ਦਿਆ ਕਰ ਬਈ ਸਾਨੂੰ ਚੰਗਾ।
ਰੱਸਿਆਂ ਨਾਲ ਵੀ ਕਰਾਂਗੇ ਤਾਂ ਉਹ ਵੀ ਖਿੱਚਣੇ ਪੈਣਗੀਆਂ ਬਾਲਟੀਆਂ। ਹੋਰ ਸੇ।
ਤੁਸੀਂ ਵੀਰ ਜੀ ਟਰਾਲੀ ਘੁਮਾਉਂਦੇ ਹੀ ਰਹਿੰਦੇ ਹੋ।
ਅੱਛਾ, ਇੱਕ ਵਾਰੀ ਹੋਰ,
ਇੱਕ ਵਾਰੀ ਹੋਰ, ਇੱਕ ਵਾਰੀ ਫੇਰ
ਇੱਕ ਵਾਰੀ ਹੋਰ ਹੋ ਗਿਆ ਮਿੱਤਰੋ।
ਲਾਸ ਜਿਨੋ ਇਹਦੇ ਨਾਲ ਦਾ ਰੱਸਾ ਉੱਥੇ ਹੋਰ ਪਿੰਡੋਂ ਚੱਕ ਲਿਆ।
ਕੰਧ 'ਚ ਡਾਦਾ ਵਾ ਤੈਨੂੰ।
ਦਿਖਾ ਤਾ ਲਫਾਫਾ।
ਨੀ ਬੇ ਆ ਬੋਰੀਆਂ ਵਾਲਾ ਰੱਸਾ ਜਿਹਾ ਹੋਰ ਫੜਾ ਇੱਕ ਅੱਧਾ।
ਡਰਾਈਵਰ ਹੀ ਹੈਵੀ ਡਰਾਈਵਰ ਆ ਮੈਂ
ਹੈ ਵੀ ਫੋੜ ਲਿਆ ਮੈਂ ਬੋਰੀਆਂ ਕੱਢਣਾ।
ਆ ਲਾਸ ਕਈ ਰਾਸ ਤੋਂ ਹੀ ਕਰਾਵਾਂਗੇ।
ਜੋ ਬ్రో। ਬਾਲਟੀਆਂ ਨੂੰ ਮਾਰਦਾ ਬੰਦਾ ਠੇਡੇ।
ਚੱਲਿਆਂ ਵਾਲੇ ਨਾਲ ਨਹੀਂ ਕਰੇ ਨਾ ਇਹ। ਛੱਲੇ ਪਵਾ ਕੇ ਲਈਏ।
ਥੋੜੀ ਜਿਹੀ ਪਾਈ
ਬਸ ਥੱਲੇ ਰੱਸੇ ਲਮਕਾ ਤੇ ਅਸੀਂ ਕੀ ਆਸ਼ੇ ਆਂਗੇ ਵੀ ਸਾਡੇ ਘਰ ਰੈਗੂਲੇਟਰੀ ਨੇਗਾ।
ਪਾਣੀ ਪਈ ਤੁਹਾਨੂੰ ਬਾਈ, ਪਾਣੀ ਪਿਆਓ।
ਅਸੀਂ ਬਿਨਾਂ ਪਾਣੀ ਵਾਲੀਆਂ ਹੈਗੇ।
ਦੋ ਤਾਂ ਚੇਪੇ ਪਾਉਣੇ ਤੁਸੀਂ ਯਾਰ, ਇਹਨਾਂ ਨਾਲ ਹੀ ਹੋ ਗਿਆ ਚੀਜ਼।
ਉਹ ਤੂੰ ਹੀ ਦੋ ਤੁਸੀਂ ਗਏ ਤੇ ਤੁਸੀਂ ਕਿਹੜਾ ਰਾਹ ਚ ਹੋਰ ਪਵਾਉਂਦੇ ਹੋ ਕਿਤੋਂ?
ਗੱਲ ਸਹੀ ਹੈ ਜੀ।
ਉਹ ਤੁਸੀਂ ਤਾਂ ਟੱਕ ਭਰਨੇ ਤਾਂ ਸਾਡਾ ਦੂਜਾ ਇੰਜਣ ਸੀਜ ਹੋ ਗਿਆ ਖਿੱਚਣ ਵਾਲਾ, ਜਿਹਨੇ ਤਾਂ ਚੱਕਣੀ ਆ।
ਪਿਆਉਣੇ ਆ ਬਾਈ ਤੁਹਾਨੂੰ ਪਾਣੀ ਯਾਰ, ਐ ਨਾ ਕਰ। ਲੈ ਲੈ ਬਾਈ,
ਨਹੀਂ।
ਹੂੰ ਆ ਬੱਠਲ ਪੈਰਾਂ 'ਚ ਲੈ ਫੜ ਓਏ।
ਠੰਡਾ ਜਿਹਾ ਪੈ ਗਿਆ ਪਾਣੀ ਯਾਰ ਮਾੜਾ।
ਲੈ ਵੀ ਮਿੱਤਰਾ, ਪਾਣੀ ਪਿਆ ਦਿੰਦੇ ਤੁਹਾਨੂੰ।
ਕਿੱਥੋਂ ਕਿੱਥੋਂ ਬੁਲਾਓ।
ਹੈ
ਛੱਡ ਦਿਆ ਕਰ, ਛੱਡ ਦਿਆ ਕਰ।
ਸੀੜੀ ਵਰਗੇ ਪੂਰਾ ਜ਼ੋਰ ਲਾ ਰਹੇ ਨੇ। ਸੀੜੀ ਵਰਗੇ ਮੈਂ ਪੂਰਾ ਜ਼ੋਰ ਲਾਉਂਗਾ। ਐਂ ਕਰਦਾ ਕੀ ਪਤਾ ਕਿੰਨੀ ਕਿੰਨੀ ਸੀੜੀ
ਆਪਾਂ ਹੋਰ ਨਾ ਵੀਡੀਓ ਬਣਾ।
ਪੂਰਾ ਜ਼ੋਰ ਲੱਗਿਆ ਜੋਬਰਾਂ ਦਾ। ਦੇਖੋ ਬਾਈ, ਖਿੱਚੀ ਜਾਂਦੇ ਨੇ ਬਾਲਟੀ ਤੇ ਬਾਲਟੀ।
ਡਿਊਟੀ ਡਿਊਟੀ ਉਹਨਾਂ ਦੀ ਉਹ ਡਿਊਟੀ ਮੈਂ ਚੱਕੀ ਮੈਂ ਚੱਕ ਨੂੰ ਪਤਾ ਲੱਗੂ।
ਪਰ ਉਹ ਕੰਮ ਜੋਰਾਂ ਸ਼ੋਰਾਂ ਤੇ ਠੰਡਾ ਠੰਡਾ ਪਿਆਉਣੇ ਬੰਦਿਆਂ ਨੂੰ। ਦੇਖੋ ਉਹ ਲੱਗ ਰਿਹਾ ਜੋਬਰ ਅੱਡੋ ਅੱਡੀ ਧਰੇ ਹੋਏ ਨੇ, ਉਹ ਲਿਮਕੇ ਦੇ ਸ਼ੌਕੀਨ ਹੈਗੇ। ਆਹ ਨਵਾਂ ਬੰਦਾ ਆ ਗਿਆ ਇੱਕ, ਪੱਗੂ ਰੀ ਪੂਰੇ ਝੂਟੇ ਮਾਰਦੇ ਨੇ ਹਨਾ। ਸੀੜੀ ਸੀੜੀ ਵਾਲੀ ਆਇਆ ਆਇਆ ਕਰਦੇ ਨੇ ਭਈਆ ਧਰ ਕੇ ਧਰ ਕੇ ਨਾ ਮੁੱਠੀ ਭਰ ਕੇ ਆਏ ਆ ਤੁਹਾਨੂੰ ਕਰਕੇ ਦਿਖਾਉਣੇ। ਐ ਐ ਕਰ ਲਈ, ਐ ਸੈੱਟ ਕਰਦੇ ਨੇ, ਵਿਚਾਲੇ ਲਿਆ ਕੇ ਫੇਰ ਖਾਂਦੇ ਨੇ ਹਨਾ ਓਏ।
ਹਾਂ
ਇੱਕ ਬੰਦਾ ਹੋਰ ਪਹੁੰਚ ਗਿਆ, ਚੱਕੋ ਠੰਡਾ ਲਵੀ ਪੀ ਠੰਡਾ। ਦੁਬਾਰੇ ਬੰਦਾ ਨਹਾ ਧੋ ਕੇ ਆਇਆ, ਕਹਿੰਦੇ ਇਹਨੂੰ ਕਰਦੇ ਇਹਨੂੰ ਲੋਟ ਦੁਬਾਰੇ। ਠੰਡਾ ਠੰਡਾ ਪੀ ਲਈਏ। ਆਹ ਪਾਤੀ ਬਈ ਮਿੱਟੀ ਦੇਖੋ ਆਪਣੇ ਇੰਨੀ। ਮੌਸਮ ਦੇਖੋ ਕਿੰਨਾ ਘੈਂਟ ਬਣਿਆ ਹੋਇਆ ਇਧਰੋਂ। ਬਸ ਆਹੀ ਰਹਿ ਗਿਆ ਥੋੜਾ ਜਿਹਾ ਥਾਂ, ਹੁਣ ਖਿੱਚ ਲਾਂਗੇ ਕੰਮ, ਜ਼ੋਰ ਬਹੁਤ ਲੱਗਿਆ। ਲੋ ਮਿੱਤਰੋ,
ਪੇਟੀ ਲੋਟ ਹੈ, ਕੋਈ ਤੇ ਟਾਇਰ ਨਿਕਲੇਗਾ ਤਾਂ ਕੇ ਤੋਤਨ ਬਾਈ ਨਿਕਲ ਠੀਕ ਲਾ ਲਈ ਚੌਥੀ।
ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਲੈ ਮਿੱਤਰ, ਫੜ ਕੇ ਫੜ ਕੇ ਧਰ ਲੈ ਕਰ ਕੋਲੇ ਚੰਗਾ।
ਹੂੰ ਸੱਤ ਤੇ ਸਿੱਟੀ ਜਾਂਦੇ ਆਣਾ ਬਾਹਲਾ ਤੇ ਦੋ ਢਾਈ ਵਜੇ।
ਤੇ ਬਾਲਟੀ ਬਈ ਦੇਖੋ ਐ ਸੁੱਟਣੀ ਪੈਂਦੀ ਨੇ, ਸਾਰੀ ਛੱਤ ਤੇ ਪਾਤੀ ਆਪਾਂ ਨੇ। ਕੰਮ ਵਾਲਾ ਜੋਰਾਂ ਸ਼ੋਰਾਂ ਤੇ ਹੈਗਾ,
ਕੋਈ ਗੱਲ ਨਹੀਂ, ਕੋਈ ਨਾ
ਦੋ ਬੰਦਿਆਂ ਦੀ ਜ਼ੋਰ ਲੱਗਿਆ ਸਾਡਾ, ਇੱਕ ਆਹ ਸੀ ਹਨਾ ਬਾਈ, ਬੜਾ ਜ਼ੋਰ ਲੱਗਿਆ ਨਾ ਆਪਣਾ।
ਚੰਗਾ। ਪੂਰਾ ਬਥੇਰਾ ਜ਼ੋਰ ਖਿੱਚਣ ਤੇ ਸਾਰਿਆਂ ਤੋਂ ਵੱਧ ਜ਼ੋਰ ਲੱਗਦਾ।
ਹੋਰ
ਲੋ ਵੀ ਬਾਬਿਓ, ਟਰਾਲੀ ਬੈਠੀ ਹੈਗੀ, ਦੇਖਦੇ ਆ ਮੁੰਡਾ ਕੱਢਦਾ ਕਿ ਨਾ। ਕਸੂਤੇ ਸਾਂਢ ਆਤੀ ਤੂੰ ਪੱਟਤੀ ਪੱਟਤੀ ਓਏ।
ਮਿੱਟੀ ਦਾ ਕੰਮ ਫਾਈਨਲ ਹੋ ਗਿਆ। ਆ ਖੜੇ ਲੇਬਰ ਵਾਲੇ, ਜੇ ਕਿਸੇ ਨੇ ਮਿੱਟੀ ਪਾਉਣੀ ਹੋਵੇ ਛੱਤ ਤੇ।
ਰੋਕ ਲੈ,
ਹੈਂ,
ਰੋਕ ਲਾ, ਬੈਟਰੀ ਬੁਝਾਉਣੀ ਹੈ। ਮਿੱਟੀ ਮੁੱਟੀ ਪਾਤੀ, ਹੁਣ ਟਰਾਲੀ ਧੋ ਦਈਏ। ਦੇਖੋ, ਧੋ ਰਹੇ ਆ ਟਰਾਲੀ ਹੁਣ, ਕੱਲ ਬਣਾਵਾਂਗੇ ਧੋ ਕੇ, ਹਨਾ।
ਚਮਕਾ ਦੇ। ਹੂੰ।